ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਕੋਈ ਵਲੌਗ ਨਹੀਂ ਬਣਾਉਣ ਜਾ ਰਿਹਾ, ਇੱਕ ਸਿੰਪਲ ਵੀਡੀਓ ਬਣਾ ਰਿਹਾ, ਜੋ ਕਿ ਤੁਹਾਨੂੰ ਸਭ ਨੂੰ ਪਤਾ ਹੀ ਆ ਹਨਾ, ਜੋ ਕਿ ਮਾਝਾ ਇਲਾਕਾ, ਉਧਰ ਪਾਣੀ ਆਇਆ ਹੋਇਆ, ਹੜ੍ਹ ਆਇਆ ਹੋਇਆ ਤੇ ਸਾਰੇ ਘਰ ਡੁੱਬੇ ਹੋਏ ਆ ਤੇ ਲੋਕ ਖਾਣ ਪੀਣ ਵੱਲੋਂ, ਰਹਿਣ ਸਹਿਣ ਵੱਲੋਂ ਬਹੁਤ ਦੁਖੀ ਆ ਤੇ ਉਹਨਾਂ ਦੇ ਹੱਕ 'ਚ ਅੱਜ ਗੱਲ ਕਰਨ ਜਾ ਰਿਹਾ। ਇਹ ਕੋਈ ਵਲੌਗ ਨਹੀਂ ਤੇ ਧਿਆਨ ਨਾਲ ਸੁਣਿਓ ਗੱਲ। ਪਹਿਲੀ ਗੱਲ ਤਾਂ ਇਹ ਕੋਈ ਮਜ਼ਾਕ ਨਹੀਂ ਗਾ, ਕਿਉਂਕਿ ਮਾਝੇ ਦੇ ਨਾਲ ਨਾਲ ਮਾਲਵਾ ਤੇ ਦੁਆਬੇ ਦਾ ਵੀ ਕੁਝ ਕੁ ਇਲਾਕੇ ਇਹੋ ਜਿਹੇ ਆ ਜਿਹੜੇ ਪਾਣੀ ਦੀ ਮਾਰ ਹੇਠ ਆਏ ਹੋਏ ਆ ਤੇ ਉਹ ਲੋਕ ਰੋਟੀ ਤੋਂ ਹੀ ਵਾਂਝੇ ਨਹੀਂ ਹੋਏ, ਉਹ ਘਰੋਂ ਵੀ ਵਾਂਝੇ ਹੋ ਗਏ ਆ। ਲੱਖਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ। ਉਹਨਾਂ ਨੂੰ ਤਕਰੀਬਨ ਪੰਜ ਦਸ ਸਾਲ ਲੱਗ ਜਾਣੇ ਆ ਉੱਠਣ ਨੂੰ, ਠੀਕ ਆ। ਜਿੱਥੇ ਉਹ ਅੱਜ ਸੀਗੇ ਉੱਥੇ ਪਹੁੰਚਣ ਨੂੰ ਪੰਜ ਦਸ ਸਾਲ ਲੱਗ ਜਾਣੇ ਆ। ਤੇ ਆਪਾਂ ਇਹਨੂੰ ਕਈ ਲੋਕ ਮਜ਼ਾਕ ਸਮਝ ਰਹੇ, ਇਸ ਲਈ ਕਹਿ ਰਿਹਾ ਮਜ਼ਾਕ ਨਹੀਂ ਆ। ਤੇ ਦੂਜੀ ਗੱਲ ਇਹ ਆ ਹਨਾ ਕਿ ਤਕਰੀਬਨ ਅੱਸੀ ਸਾਲ ਹੋ ਗਏ ਤੇ ਸਰਕਾਰਾਂ ਨੇ ਹਜੇ ਤਾਈਂ ਬੰਨ੍ਹ ਨਹੀਂ ਪੱਕੇ ਕੀਤੇ, ਦਰਿਆਵਾਂ ਦੇ ਬੰਨ੍ਹ ਨਹੀਂ ਪੱਕੇ ਕਰ ਸਕੇ, ਕਿਉਂਕਿ ਉਹ ਕਹਿੰਦੇ ਆਪਣੇ ਕੋਲੇ ਪੈਸਾ ਹੈ ਨਹੀਂ ਗਾ, ਇੰਨਾ ਪੈਸਾ ਹੈ ਨਹੀਂ ਗਾ, ਕਿਉਂਕਿ ਇਹ ਤਾਂ ਆਪਣੇ 'ਤੇ ਕਰਜ਼ਾ। ਤੇ ਜਿਹੜਾ ਐਸ ਡੀ ਐਮ ਆ, ਉਸ ਦੇ ਘਰੋਂ ਆਪਣਾ ਜਿਹੜਾ ਚੌਵੀ ਲੱਖ ਰੁਪਈਆ ਮਿਲਦਾ, ਕੁਛ ਤਹਿਸੀਲਦਾਰ ਆ, ਕਰੋੜਾਂ ਰੁਪਈਏ ਨਗਦ ਮਿਲਦੇ ਉਹਨਾਂ ਦੇ ਘਰੋਂ ਹੈ ਨਾ। ਕਿਉਂ ਉਹ ਪੰਜਾਬ ਦਾ ਪੈਸਾ ਹੈ ਨਹੀਂ ਗਾ? ਤੇ ਜਿਹੜਾ ਪੰਜਾਬ ਭ੍ਰਿਸ਼ਟਾਚਾਰ ਚੱਲ ਰਿਹਾ, ਕਿਸੇ ਕਿਸੇ ਕੋਲੋਂ ਕਿੰਨਾ ਪੈਸਾ ਮਿਲ ਰਿਹਾ, ਕਿਸੇ ਕੋਲੋਂ ਕਿੰਨਾ ਪੈਸਾ ਮਿਲ ਰਿਹਾ, ਉਹ ਪੰਜਾਬ ਦਾ ਪੈਸਾ ਹੈ ਨਹੀਂ ਗਾ? ਉਹ ਆਪਾਂ ਦਰਿਆਵਾਂ 'ਤੇ ਨਹੀਂ ਲਾ ਸਕਦੇ? ਉਹ ਪੰਜਾਬ ਦਾ ਪੈਸਾ ਹੀ ਹੈ। ਇਹ ਸਰਕਾਰ ਨੂੰ ਵੀ ਚਾਹੀਦਾ ਕਿ ਜਿਹੜੇ ਦਰਿਆਵਾਂ ਦੇ ਬੰਨ੍ਹ ਉਹ ਪੱਕੇ ਕਰੀਏ। ਮੇਰੀ ਪੰਜਾਬੀਆਂ ਤੇ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਆ ਕਿ ਇੱਕ ਮਹੀਨੇ ਤੱਕ ਗੁਰੂ ਘਰਾਂ ਵਿੱਚ ਜੋ ਲੰਗਰ ਚੱਲਦਾ ਉਹ ਨਾ ਚਲਾਇਆ ਜਾਵੇ। ਜਿੱਥੇ ਲੰਗਰ ਦੀ ਸਹੀ ਜ਼ਰੂਰਤ ਆ ਉੱਥੇ ਲੰਗਰ ਪਹੁੰਚਾਓ। ਤੇ ਪੰਜਾਬੀਆਂ ਨੂੰ ਵੀ ਇਹ ਬੇਨਤੀ ਆ ਕਿ ਜਿਹੜੇ ਆਪਾਂ ਇਸ ਮਹੀਨੇ ਮੇਲੇ ਕਰਾਉਣੇ ਆ, ਲੱਖਾਂ ਕਰੋੜਾਂ ਰੁਪਈਆ ਇੱਥੇ ਲਾਉਣੇ ਮੇਲਿਆਂ 'ਤੇ, ਉਹ ਮੇਲੇ ਇੱਕ ਮਹੀਨੇ ਤੱਕ ਬੰਦ ਕੀਤੇ ਜਾਣ ਤੇ ਜਿਹੜਾ ਉਹਨਾਂ ਦਾ ਸਾਰਾ ਪੈਸਾ ਉਹ ਹੜ੍ਹ ਪੀੜਤਾਂ 'ਤੇ ਲਾਇਆ ਜਾਵੇ, ਜਿਹੜੀ ਉਹਨਾਂ ਨੂੰ ਜ਼ਰੂਰਤ ਆ ਉਹ ਜ਼ਰੂਰਤ ਪੂਰੀ ਕੀਤੀ ਜਾਵੇ। ਮੇਰੀ ਸਰਕਾਰ ਅੱਗੇ ਵੀ ਇਹੀ ਬੇਨਤੀ ਆ ਕਿ ਇਹ ਪੈਸਾ ਜਿਹੜਾ ਦਰਿਆਵਾਂ ਦੇ ਬੰਨ੍ਹ ਪੱਕੇ ਕਰਨ 'ਤੇ ਲਾਇਆ ਜਾਵੇ ਤੇ ਜਿਹੜੇ ਐਨ ਆਰ ਆਈ ਭਰਾ ਉਹ ਵੀ ਵੱਧ ਕੇ ਅੱਗੇ ਆਉਣ ਪੰਜਾਬ ਲਈ, ਨਹੀਂ ਤਾਂ ਪੰਜਾਬ ਰੁੜ ਜਾਣਾ, ਕਦੇ ਦਰਿਆਵਾਂ ਦੇ ਪਾਣੀ 'ਚ, ਕਦੇ ਚਿੱਟੇ ਦੇ ਸੇਵਨ 'ਚ ਤੇ ਕਦੇ ਲੀਡਰਾਂ ਦੇ ਭ੍ਰਿਸ਼ਟਾਚਾਰ ਦੇ ਅਫਸਰਾਂ ਦੇ ਲਾਲਚ ਵਿੱਚ। ਯਾਰ ਮੈਂ ਤਾਂ ਇਸ ਗੱਲ ਤੋਂ ਹੈਰਾਨ ਆ, ਜਿੱਥੇ ਪੰਜਾਬ ਦੀ ਸਰਕਾਰ ਨੂੰ ਖੜ੍ਹਨਾ ਚਾਹੀਦਾ ਹੈ ਨਾ, ਜਿੱਥੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਉੱਥੇ ਆਮ ਲੋਕ ਆ ਨਾ ਜਿਹੜੇ ਉਹ ਅੱਗੇ ਆ ਰਹੇ ਆ ਤੇ ਜਿਹੜੇ ਆਪਣੇ ਸਿੰਗਰ ਕਈ ਭਰਾ ਉਹ ਅੱਗੇ ਆ ਰਹੇ ਆ, ਉਹ ਪਾਣੀ ਵਿੱਚ ਜਾ ਜਾ ਕੇ ਉਹਨਾਂ ਨੂੰ ਰਾਸ਼ਨ ਦੇ ਰਹੇ ਆ, ਲੋੜ ਦੀ ਜਿਹੜੀ ਚੀਜ਼ ਆ ਉਹਨਾਂ ਨੂੰ ਦੇ ਰਹੇ ਆ, ਜੋ ਕੰਮ ਕਿ ਸਰਕਾਰ ਨੂੰ ਕਰਨਾ ਚਾਹੀਦਾ, ਜਿਨ੍ਹਾਂ ਨੂੰ ਆਮ ਲੋਕਾਂ ਨੇ ਚੁਣਿਆ ਹੈ ਨਾ ਵੀ ਸਾਡੇ ਔਖੇ ਸਮੇਂ ਕੰਮ ਆਉਣ, ਉਹ ਸਰਕਾਰ ਨੂੰ ਚੁਣਿਆ, ਉਹਨੂੰ ਅੱਗੇ ਆਉਣਾ ਚਾਹੀਦਾ। ਉੱਥੇ ਉਹ ਨਹੀਂ ਅੱਗੇ ਆ ਰਹੀ, ਉੱਥੇ ਆਮ ਲੋਕ ਅੱਗੇ ਆ ਰਹੇ ਆ। ਜਿਵੇਂ ਹੁਣ ਜਿਹੜਾ ਸਿੰਗਰ ਐਮੀ ਵਿਰਕ ਆ, ਉਹਨੇ ਘੱਟੋ ਘੱਟ ਦੋ ਸੌ ਢਾਣੀਆਂ ਅਡੋਪਟ ਕੀਤੀਆਂ ਲਈਆਂ। ਉਹਨਾਂ ਨੇ ਕਿਹਾ ਜਿਹੜਾ ਵੀ ਇਹਨਾਂ ਦਾ ਨੁਕਸਾਨ ਉਹ ਮੈਂ ਭਰੂੰਗਾ, ਮੈਂ ਦੁਬਾਰਾ ਬਣਾਊਂਗਾ। ਜਿਹੜਾ ਦਿਲਜੀਤ ਦੋਸਾਂਝ ਆ, ਉਹਨੇ ਦਸ ਪਿੰਡ ਲਏ ਆ, ਕਹਿੰਦੇ ਇਹਨਾਂ ਜੋ ਵੀ ਨੁਕਸਾਨ ਹੋਇਆ ਉਹ ਮੈਂ ਘਰ ਬਣਾਊਂਗਾ, ਦੁਬਾਰਾ ਸਾਰਾ ਪਿੰਡ ਬੰਨੂਗਾ, ਹੈ ਨਾ। ਤੇ ਇਹ ਸਿੰਗਰ ਆ ਜਿਹੜੇ ਆਮ ਲੋਕ ਆ, ਹੋਰ ਵੀ ਬਹੁਤ ਸਿੰਗਰ ਆ ਜਿਹੜੇ ਅੱਗੇ ਆ ਰਹੇ ਆ।
ਤੇ ਹੁਣ ਜਿਹੜੀ ਗੱਲ ਮੈਂ ਕਰਨ ਜਾ ਰਿਹਾ, ਉਹ 'ਤੇ ਬਹੁਤ ਲੋਕਾਂ ਨੂੰ ਗੁੱਸਾ ਵੀ ਆਊਗਾ ਤੇ ਕੁਝ ਕੁ ਲੋਕ ਮੇਰੇ ਨਾਲ ਸਹਿਮਤ ਵੀ ਹੋਣਗੇ ਕਿ ਪਿੰਡਾਂ 'ਚ ਆਮ ਹੀ ਚੱਲਦਾ ਰਹਿੰਦਾ, ਝਗੜੇ ਚੱਲਦੇ ਰਹਿੰਦੇ, ਗੁਰਦੁਆਰਿਆਂ ਨੂੰ ਲੈ ਕੇ, ਧਰਮਾਂ ਨੂੰ ਲੈ ਕੇ ਲੋਕ ਲੋਕ ਲੜਦੇ ਰਹਿੰਦੇ ਆ ਕਿ ਅਸੀਂ ਸੇਵਾ ਕਰਦੇ ਹਾਂ, ਹੈ ਨਾ, ਸਾਡੀ ਮੰਨੋ, ਐਂ ਕਰੋ, ਇਸ ਧਰਮ 'ਚ ਆਓ ਜਾਂ ਕਿਵੇਂ ਵੀ ਗੁਰਦੁਆਰਾ ਐਂ ਆ, ਕੁਛ ਵੀ ਚੱਲਦਾ, ਕਿਸੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਿਸੇ ਨੂੰ ਵੀ ਲੈ ਕੇ ਲੜਾਈ ਚੱਲਦੀ ਰਹਿੰਦੀ ਆ, ਹੈ ਨਾ। ਅਤੇ ਜਿਹਨੇ ਸੇਵਾ ਕਰਨੀ ਯਾਰ ਉੱਥੇ ਕਰੋ ਜਾ ਕੇ, ਅਸਲੀ ਸੇਵਾ ਉਹ ਆ, ਜਿਹਨੇ ਸੇਵਾ ਕਰਨੀ ਆ ਉੱਥੇ ਕਰੋ ਜਾ ਕੇ, ਐਵੇਂ ਇੱਥੇ ਨਾ ਲੜੋ। ਅਤੇ ਪਿੰਡ ਵਾਸੀਆਂ ਨੂੰ ਵੀ ਚਾਹੀਦਾ, ਸਾਡੇ ਪਿੰਡ ਨੂੰ ਨਹੀਂ ਕਹਿ ਰਿਹਾ ਮੈਂ, ਸਾਰੇ ਪਿੰਡਾਂ ਨੂੰ ਕਹਿ ਰਿਹਾ, ਸਾਰੇ ਪਿੰਡਾਂ ਨੂੰ ਵੀ ਚਾਹੀਦਾ ਕਿ ਇਕੱਠੇ ਹੋ ਕੇ ਜਿਹਨੂੰ ਰੋਟੀ ਹੋ ਸਕਦੀ ਆ, ਪ੍ਰਸ਼ਾਦਾ ਹੋ ਸਕਦਾ, ਉੱਥੇ ਪਹੁੰਚਾਈਏ, ਹੈ ਨਾ। ਜਿਹਨੂੰ ਤੂੜੀ ਹੋ ਸਕਦੀ ਆ, ਤੂੜੀ ਉੱਥੇ ਪਹੁੰਚਾਈਏ, ਕਿਉਂਕਿ ਪਸ਼ੂ ਪਸ਼ੂ ਵੀ ਜਿਹੜੇ ਭੁੱਖੇ ਮਰ ਰਹੇ ਆ ਵਿਚਾਰੇ, ਹੈ ਨਾ। ਅਤੇ ਰਹੀ ਗੱਲ, ਹੁਣ ਕੁਛ ਕੁ ਲੋਕ ਕਹਿਣਗੇ ਅਸੀਂ ਪੈਸੇ ਇਕੱਠੇ ਕਰ ਲਾਂਗੇ, ਉਹ ਨਹੀਂ ਕਰਦਾ, ਉਹ ਨਹੀਂ ਕਰਦਾ, ਉਹ ਦਿੰਦਾ ਨਹੀਂ। ਯਾਰ ਜਿਹਦੇ ਕੋਲ ਹੈਗੇ ਉਹ ਤਾਂ ਕਰੋ, ਜਿਹਦੇ ਕੋਲ ਹੈ ਨਹੀਂ ਉਹ ਨਾਲ ਜਾ ਕੇ ਸੇਵਾ ਕਰ ਸਕਦਾ, ਕੋਈ ਹੋਰ ਸੇਵਾ ਕਰ ਸਕਦਾ, ਜਿਵੇਂ ਤੂੜੀ ਭਰਨੀ, ਤੂੜੀ ਭਰਾ ਸਕਦਾ, ਉੱਥੇ ਜਾ ਕੇ ਸੇਵਾ ਕਰ ਸਕਦਾ, ਹੈ ਨਾ। ਜਿਹਦੇ ਕੋਲ ਪੈਸਾ ਹੈਗਾ, ਗੁੰਜਾਇਸ਼ ਹੈਗੀ, ਉਹ ਤਾਂ ਕਰ ਸਕਦਾ। ਇਹ ਤਾਂ ਨਹੀਂ ਬਈ ਉਹ ਵੀ ਉਨੀ ਦਊਗਾ, ਫੇਰ ਮੈਂ ਦਊਂਗਾ, ਫੇਰ ਦਊ। ਇਹ ਤਾਂ ਸੇਵਾ ਭਾਵਨਾ ਹੋਣੀ ਚਾਹੀਦੀ ਹਰ ਇੱਕ 'ਚ। ਇਹ ਨਹੀਂ ਹੁਣ ਉਹ ਜਿਹੜੇ ਹੜ੍ਹ ਪੀੜਤ ਲੋਕ ਆ, ਉਹਨਾਂ ਨੂੰ ਹੁਣ ਲੋੜ ਆ, ਰੱਬ ਨਾ ਕਰੇ ਕੱਲ੍ਹ ਨੂੰ ਆਪਣੇ 'ਤੇ ਕੋਈ ਮੁਸੀਬਤ ਆਵੇ ਅਤੇ ਆਪਾਂ ਨੂੰ ਲੋੜ ਪੈ ਸਕਦੀ ਆ। ਅਕਸਰ ਪੰਜਾਬ ਹੀ ਪੰਜਾਬ ਨਾਲ ਖੜ੍ਹਦਾ, ਆਪਾਂ ਨਾ ਖੜਾਂਗੇ ਤਾਂ ਕੌਣ ਖੜੂਗਾ? ਮੈਂ ਇਹ ਨਹੀਂ ਕਹਿੰਦਾ ਕਿ ਕੋਈ ਪਿੰਡ ਉੱਥੇ ਨਹੀਂ ਪਹੁੰਚ ਰਿਹਾ, ਬਹੁਤ ਸਾਰੇ ਪਿੰਡ ਆ ਜੋ ਕਿ ਉੱਥੇ ਪੀਣ ਵਾਸਤੇ ਪਾਣੀ ਲੈ ਕੇ ਜਾ ਰਹੇ ਆ, ਬ੍ਰੈਡ ਲੈ ਕੇ ਜਾ ਰਹੇ ਆ ਭੁੱਖਿਆਂ ਵਾਸਤੇ, ਪਸ਼ੂਆਂ ਵਾਸਤੇ ਪੱਠੇ ਲੈ ਕੇ ਜਾ ਰਹੇ ਆ। ਯਾਰ ਉੱਥੇ ਉਹਨਾਂ ਪਿੰਡਾਂ 'ਚ ਵੀ ਲੋਕ ਵੱਸਦੇ ਆ ਯਾਰ, ਉਹ ਵੀ ਤਾਂ ਕਰ ਹੀ ਰਹੇ ਆ, ਆਪਾਂ ਵੀ ਕਰ ਸਕਦੇ ਹਾਂ ਯਾਰ, ਬਸ ਹਿੰਮਤ ਦੀ ਲੋੜ ਆ, ਥੋੜ੍ਹੀ ਅੱਗੇ ਲੱਗਣ ਦੀ ਲੋੜ ਆ। ਵੀਡੀਓ 'ਚ ਜੋ ਕੁਝ ਵੀ ਬੋਲਿਆ ਗਿਆ, ਜੇ ਕਿਸੇ ਦਿਲ ਨੂੰ ਠੇਸ ਪਹੁੰਚੀ ਹੋਵੇ ਤਾਂ ਮਾਫੀ ਚਾਹੁੰਦਾ। ਮੈਂ ਇਹੀ ਸੁਨੇਹਾ ਦੇਣਾ ਸੀ, ਜੋ ਵੀ ਵੀਡੀਓ ਨੂੰ ਦੇਖ ਰਿਹਾ ਮੇਰਾ ਵੀਰ ਭਰਾ ਅੱਗੇ ਆਵੇ, ਹੈ ਨਾ, ਜਾਂ ਜੋ ਵੀ ਅੱਗੇ ਆ ਸਕਦਾ ਉਹਨੂੰ ਵੀਡੀਓ ਭੇਜੇ ਅਤੇ ਉੱਥੇ ਸੇਵਾ ਜ਼ਰੂਰ ਕਰੇ, ਹੈ ਨਾ। ਬਸ ਇਹੀ ਮੈਸੇਜ ਸੀ ਜੋ ਮੈਂ ਤੁਹਾਨੂੰ ਦੇਣਾ ਸੀ ਕਿ ਉਹ ਤਾਂ ਬਾਂਹ ਨੂੰ ਬਾਂਹ ਹੁੰਦੀ, ਜੇ ਆਪਾਂ ਉਹਨਾਂ ਨਾਲ ਅੱਜ ਖੜਾਂਗੇ, ਕੱਲ੍ਹ ਨੂੰ ਉਹ ਵੀ ਆਪਣੇ ਨਾਲ ਖੜਨਗੇ। ਇਸ ਵੀਡੀਓ ਨੂੰ ਲਾਈਕ ਸ਼ੇਅਰ ਭਾਵੇਂ ਨਾ ਕਰਿਓ, ਹੈ ਨਾ, ਕਮੈਂਟ ਵੀ ਨਾ ਕਰਿਓ, ਬੇਸ਼ੱਕ ਨਾ ਕਰਿਓ, ਪਰ ਜਿਹੜੀ ਗੱਲ ਮੈਂ ਕਹੀ ਆ ਉਹਨੂੰ ਸੋਚੋ ਜ਼ਰੂਰ ਇੱਕ ਵਾਰੀ, ਆਪਦੇ ਮਨ 'ਚ ਇਕੱਲੇ ਬਹਿ ਕੇ ਸੋਚੋ ਜ਼ਰੂਰ ਅਤੇ ਅਮਲ ਵੀ ਜ਼ਰੂਰ ਕਰਿਓ। ਜੇਕਰ ਗੱਲ ਵਧੀਆ ਲੱਗੀ, ਉੱਥੇ ਮਦਦ ਲਈ ਕੋਈ ਪਹੁੰਚ ਸਕਦਾ ਜ਼ਰੂਰ ਪਹੁੰਚੋ ਯਾਰ, ਅੱਗੇ ਲੱਗ ਸਕਦਾ ਜ਼ਰੂਰ ਲੱਗਿਓ। ਬਾਕੀ ਜਿਨ੍ਹਾਂ ਨੇ ਗੱਲ ਸੁਣੀ ਆ ਉਹਨਾਂ ਦਾ ਧੰਨਵਾਦ, ਅਤੇ ਜਿਹੜੇ ਮੇਰੇ ਵੀਰ ਭਰਾ ਅੱਗੇ ਵੱਧ ਚੜ੍ਹ ਕੇ ਉੱਥੇ ਮਦਦ ਕਰਨਗੇ ਉਹਨਾਂ ਦਾ ਵੀ ਧੰਨਵਾਦ।